ਨਨੋ ਆਪਣੇ ਢੰਡੇ ਤੋਂ ਸਰਪੰਚ ਸਾਹਿਬ ਨੇ ਸੁਤੰਤ ਸਿੰਘ ਉਹਨਾਂ ਦਾ ਫੋਨ ਆਇਆ ਸੀ ਉਹਨਾਂ ਨੇ ਕੋਈ ਨਾਮ ਨੂੰ ਵਿਅਕਤੀ ਡੈੱਡ ਬੋਡੀ ਦੇਖੀ ਸੀ ਨਹਿਰ ਤੇ ਉਹ ਆ ਕੇ ਚੈੱਕ ਕੀਤਾ ਹਜੇ ਤੀ ਅਸ਼ਨਾਖਤ ਨਹੀਂ ਹੋਈ ਡੈੱਡ ਬੋਡੀ ਮਿਲ ਕੇ ਇਹਨੂੰ 72 ਘੰਟਿਆਂ ਲਈ ਸਿਵਲ ਹਸਪੀਟਲ ਰਖਾਉਣ ਲੱਗੇ ਆ ਕੀ ਲੱਗਦਾ ਕੀ ਮਾਮਲਾ ਹੈ ਹਜੇ ਤੱਕ ਤਾਂ ਸੁਸਾਈਡ ਤਾਂ ਹੀ ਲੱਗਦਾ ਬਾਕੀ ਜੇ ਪਰਤਾਲ ਤੋਂ ਕੋਈ ਗੱਲ ਸਾਹਮਣੇ ਆਈ ਫਿਰ ਉਹ ਸਾਹਿਬ ਨੇ ਕਾਰਵਾਈ ਕੀਤੀ ਜਾਊਗੀ ਇਹ ਸਵੇਰੇ ਕੋਈ ਇੱਥੇ ਆਹ ਬੋਤਲਾਂ ਪੋਤਲਾਂ ਚੁੱਕਦੇ ਫਿਰਦੇ ਹੁੰਦੇ ਨੇ ਤੇ ਇੱਥੇ ਸਾਡੇ ਨਾਲ ਕਿਸਤੀ ਇੱਕ ਉੱਥੇ ਸਾਡੇ ਸ਼ਹਿਰ ਸੂਰਕਰਨੋਂ ਹੁੰਦੇ ਨੇ ਬੰਦੇ ਉੱਥੇ ਬੈਠੇ ਹੁੰਦੇ ਨੇ ਤੇ ਉਹਨਾਂ ਨੇ ਜਾ ਕੇ ਉਹਨਾਂ ਨੂੰ ਦੱਸਿਆ ਵੀ ਉੱਥੇ ਗਲਪੜਾ ਲੈ ਆਇਆ ਕਿਸ ਨੇ ਤੇ ਉਹਨਾਂ ਨੇ ਉਹ ਆ ਕੇ ਬੰਦੇ ਸਾਡੇ ਪਿੰਡ ਦੇ ਉਰੇ ਫਿਰ ਫਿਰ ਉਹਨਾਂ ਦਾ ਮੈਨੂੰ ਫੋਨ ਗਿਆ ਮੈਂ ਮਾਨਚੋਕ ਆਪਣਾ ਸਮਰਾਲਾ ਐਸਐਚਓ ਸਾਹਿਬ ਨੂੰ ਫੋਨ ਕਰਿਆ ਤਾਂ ਫਿਰ ਉਹਨਾਂ ਨੇ ਬੰਦੇ ਭੇਜੇ ਹੀ ਬਸ ਆਹੀ ਕੁਝ ਪਤਾ ਲੱਗਿਆ ਵੀ ਇਹ ਕਿੱਥੇ ਦਾ ਰਹਿਣ ਵਾਲਾ ਨਹੀਂ ਇਹ ਮਨ ਲੱਗਾ ਦਾ ਪ੍ਰਵਾਸੀ ਆ ਕੋਈ ਉੱਥੇ ਪਤਾ ਲੱਗਿਆ ਵੀ ਕਿੰਨੇ ਕ ਵਜੇ ਦੀ ਇਹ ਘਟਨਾ ਵਾਪਰੀ ਇਹ ਸਵੇਰੇ 7:00 ਦੀ lá daí, sabe o